ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤਾਂ ਝੋਨੇ ਦੇ ਰੇਟ ਇੱਕ ਥਾਂ ਤੇ ਸਹਿਮ ਜੇ ਗਏ ਨੇ। ਵਪਾਰੀ ਵੀ ਜੋ ਰੇਟ ਨੂੰ ਇੱਕ ਤਰ੍ਹਾਂ ਨਾਲ Hold'ਕਰਕੇ ਚੱਲ ਰਹੇ ਨੇ। ਕਦੇ 50-100 ਰੁਪਏ ਉੱਪਰ ਹੋ ਜਾਂਦਾ ਜਾਂ ਨਹੀਂ ਤਾਂ ਉੱਥੇ ਹੀ ਰੇਟ ਟਿਕਿਆ ਰਹਿੰਦਾ, ਕਦੇ 50-100 ਥੱਲੇ ਵੀ ਆ ਜਾਂਦਾ। ਸੋ ਇੱਕ ਤਰ੍ਹਾਂ ਦਾ Hold'ਕਰਕੇ ਵਪਾਰੀ ਇਸ ਵਾਰ ਚੱਲ ਰਹੇ ਨੇ। ਜੋ ਤੇਜ਼ੀ ਦੀ ਉਮੀਦ ਲਗਭਗ 400, 500, ਇਹਨਾਂ ਰੇਟਾਂ ਤੋਂ ਵੱਧ ਦੀ ਉਮੀਦ ਦੇ ਰੇਟ ਦੇਖਣ ਵਾਸਤੇ ਕਾਫੀ ਲੰਮਾ ਟਾਈਮ ਅਜੇ ਕਿਸਾਨਾਂ ਨੂੰ ਇੰਤਜ਼ਾਰ ਕਰਨਾ ਪੈ ਸਕਦਾ। ਸੋ ਜਿਹੜੇ ਕਿਸਾਨ ਵੀਰ ਰੱਖ ਵੀ ਰਹੇ ਨੇ, ਤਾਂ ਇਹ ਰੇਟ ਦੇਖਣ ਲਈ ਉਹਨਾਂ ਨੂੰ ਅਜੇ ਵੇਟ ਕਰਨਾ ਪਵੇਗਾ, ਥੋੜ੍ਹਾ ਹੋਰ ਇੰਤਜ਼ਾਰ ਕਰਨਾ ਪਏਗਾ। ਸੋ ਹੁਣ ਮੌਕੇ ਤੇ ਜੋ ਮੰਡੀ 'ਚ ਰੇਟ ਚੱਲ ਰਹੇ ਨੇ, ਉਹਨਾਂ ਬਾਰੇ ਆਪਾਂ ਚਰਚਾ ਕਰਦੇ ਹਾਂ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਇਹੀ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਰਤੀਆ ਮੰਡੀ ਦੀ। ਇੱਥੇ 1401 3471 ਰੁਪਏ, PB1 3121 ਰੁਪਏ, 1885 3741 ਰੁਪਏ, 1509 3211 ਰੁਪਏ, 1847 2981 ਰੁਪਏ, 1121 3800 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਟੋਹਾਣਾ ਮੰਡੀ 1401 3510 ਰੁਪਏ, 1885 3800 ਰੁਪਏ, 1121 3800 ਰੁਪਏ, 1121 ਹੱਥ ਵਾਲਾ 4225 ਰੁਪਏ, 1718 3550 ਰੁਪਏ, 1509 3325 ਰੁਪਏ, 1847 3000 ਰੁਪਏ। ਸਰਸਾ ਮੰਡੀ 1401 3451 ਰੁਪਏ, PB1 3000 ਰੁਪਏ, 1847 2871 ਰੁਪਏ। ਕੈਥਲ ਮੰਡੀ 1401 3440 ਰੁਪਏ, 1885 4025 ਰੁਪਏ, 1718 ਹੱਥ ਵਾਲਾ 3825 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਪੇਵਾ ਮੰਡੀ 1401 ਕੰਬਾਈਨ ਵਾਲਾ 3300 ਰੁਪਏ, 1121 4260 ਰੁਪਏ, 1718 3800 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਰਾਣੀਆਂ ਮੰਡੀ 1401 3438 ਰੁਪਏ, PB1 3005 ਰੁਪਏ। ਨਰਵਾਣਾ ਮੰਡੀ 1885 4000 ਰੁਪਏ, 1885 3785 ਰੁਪਏ, 1718 3560 ਰੁਪਏ, 1718 ਹੱਥ ਵਾਲਾ 3900 ਰੁਪਏ, 1401 3400 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਗੱਲ ਕਰਦੇ ਹਾਂ ਖਨੌਰੀ ਮੰਡੀ ਦੀ। ਇੱਥੇ 1847 3030 ਰੁਪਏ, 1401 3340 ਰੁਪਏ। ਉਸ ਤੋਂ ਬਾਅਦ ਗੋਹਾਣਾ ਮੰਡੀ 1121 4297 ਰੁਪਏ, 1718 3641 ਰੁਪਏ, 1401 3290 ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਵਿਕੀ ਹੈ। ਫਤਿਹਾਬਾਦ ਮੰਡੀ 1401 ਕੰਬਾਈਨ ਵਾਲਾ 3475 ਰੁਪਏ, PB1 3190 ਰੁਪਏ, 1121 ਹੱਥ ਵਾਲਾ 4100 ਰੁਪਏ, 1121 ਕੰਬਾਈਨ ਵਾਲਾ 4025 ਰੁਪਏ, 1847 ਕੰਬਾਈਨ ਵਾਲਾ 2900 ਰੁਪਏ, 1885 3810 ਰੁਪਏ, 1718 ਕੰਬਾਈਨ ਵਾਲਾ 3700 ਰੁਪਏ, 1509 3185 ਰੁਪਏ।
ਫਤਿਹਗੜ੍ਹ ਚੂੜੀਆਂ 1121 4370 ਰੁਪਏ, 1121 ਕੰਬਾਈਨ ਵਾਲਾ 4280 ਰੁਪਏ, 1718 ਹੱਥ ਵਾਲਾ 3960 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਫਾਜ਼ਿਲਕਾ ਮੰਡੀ 1121 ਹੱਥ ਵਾਲਾ 4031 ਰੁਪਏ, 1718 3663 ਰੁਪਏ, 1401 3421 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਪੀਲੂ ਖੇੜਾ ਮੰਡੀ 1121 3701 ਰੁਪਏ, 1121 ਹੱਥ ਵਾਲਾ 4311 ਰੁਪਏ, 1718 ਕੰਬਾਈਨ ਵਾਲਾ 3400 ਰੁਪਏ, 1718 ਹੱਥ ਵਾਲਾ 3839 ਰੁਪਏ, 1885 3521 ਰੁਪਏ, 1885 ਹੱਥ ਵਾਲਾ 4091 ਰੁਪਏ, 1401 ਹੱਥ ਵਾਲਾ 3625 ਰੁਪਏ, 1401 ਕੰਬਾਈਨ ਵਾਲਾ 3367 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸਮਾਣਾ ਮੰਡੀ 1509 ਕੰਬਾਈਨ ਵਾਲਾ 3240 ਰੁਪਏ, 1401 3415 ਰੁਪਏ, 1121 3820 ਰੁਪਏ, 1718 3700 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਅੰਮ੍ਰਿਤਸਰ ਸਾਹਿਬ ਮੰਡੀ 1718 ਹੱਥ ਵਾਲਾ 3925 ਰੁਪਏ, 1718 ਕੰਬਾਈਨ ਵਾਲਾ 3650 ਰੁਪਏ, 1121 ਹੱਥ ਵਾਲਾ 4450 ਰੁਪਏ, 1121 ਕੰਬਾਈਨ ਵਾਲਾ 4250 ਰੁਪਏ, 1401 3300 ਰੁਪਏ, 1509 3250 ਰੁਪਏ। ਸੋਨੀਪਤ ਮੰਡੀ 1121 ਹੱਥ ਵਾਲਾ 4301 ਰੁਪਏ, 1718 3871 ਰੁਪਏ, 1509 ਹੱਥ ਵਾਲਾ 3191 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਝੱਜਰ ਮੰਡੀ ਹਰਿਆਣਾ 1509 3230 ਰੁਪਏ, 1509 ਕੰਬਾਈਨ ਵਾਲਾ 2751 ਰੁਪਏ, 1718 3791 ਰੁਪਏ, 1718 ਕੰਬਾਈਨ ਵਾਲਾ 3251 ਰੁਪਏ, 1847 2751 ਰੁਪਏ, 1121 ਹੱਥ ਵਾਲਾ 4280 ਰੁਪਏ, 1121 ਕੰਬਾਈਨ ਵਾਲਾ 3700 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਸਫੀਦੋ ਮੰਡੀ 1401 ਕੰਬਾਈਨ ਵਾਲਾ 3371 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਭੂਨਾ ਮੰਡੀ 1885 3838 ਰੁਪਏ। ਸੋ ਇਸ ਤੋਂ ਬਾਅਦ ਜੀਂਦ ਮੰਡੀ 1885 4000 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ, ਤੁਹਾਡੇ ਨਾਲ ਸਾਂਝੇ ਕੀਤੇ ਨੇ। ਜਿਹੜੇ ਮੇਰੇ ਕਿਸਾਨਾਂ ਵੀਰਾਂ ਨੇ ਜੋ ਝੋਨਾ ਹੈ ਮੰਡੀ ਦੇ ਵਿੱਚ ਬੀਤੇ ਦਿਨਾਂ ਦੇ ਵਿੱਚ ਆਪਦਾ ਝੋਨਾ ਵੇਚਿਆ, ਤਾਂ ਕਿਰਪਾ ਕਰਕੇ ਕਿਹੜੀ ਵੈਰਾਈਟੀ ਸੀ, ਕੀ ਰੇਟ ਲੱਗਿਆ, ਕਿਹੜੀ ਮੰਡੀ ਸੀ, ਸਾਰੀ ਜਾਣਕਾਰੀ ਜ਼ਰੂਰ ਦੱਸਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ। ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਕਿਸਾਨਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।